ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸਵਾਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ, ਖਾਲਸਾ ਜੀ ਸੁੱਖ ਪ੍ਰਾਪਤ ਹੁੰਦਾ ਹੈ। ਸੋ ਸਾਰੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਸਦਕਾ ਹੀ ਤੁਰੇ ਫਿਰਦੇ ਹਾਂ। ਜੋ ਵੀ ਸੁੱਖ ਹੈ ਮਹਾਰਾਜ ਦੀ ਕਿਰਪਾ ਨਾਲ ਹੀ ਹੈ ਖਾਲਸਾ ਜੀ। ਇਹ ਜਿਹੜੀ ਸ੍ਰਿਸ਼ਟੀ ਹੈ, ਜਿੰਨਾ ਚਿਰ ਨਾਮ ਜਪਦੀ ਹੈ ਸੁੱਖ ਪਾਉਂਦੀ ਹੈ। ਜਦੋਂ ਖਾਲਸਾ ਜੀ ਨਾਮ ਤੋਂ ਵਿਸਰ ਜਾਂਦੀ ਹੈ, ਸਤਿਗੁਰਾਂ ਤੋਂ ਪਰੇ ਹੋ ਜਾਂਦੀ ਹੈ, ਤਿਉਂ-ਤਿਉਂ ਦੁੱਖ ਪਾਉਂਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਆਇਆਂ ਹੀ ਖਾਲਸਾ ਜੀ ਸਾਰੇ ਦੁੱਖ ਭੈ ਡਰ ਦੂਰ ਹੁੰਦੇ ਹਨ। ਸੋ ਮਹਾਰਾਜ ਸਾਨੂੰ ਇਹੀ ਗੱਲ ਸਮਝਾਉਂਦੇ ਆ, ਪਾਵਨ ਪਵਿੱਤਰ ਬਾਣੀ ਵੀ ਇਹੀ ਸਮਝਾਉਂਦੀ ਹੈ ਖਾਲਸਾ ਜੀ, ਜਿਹੜਾ ਕੋਈ ਮਾਈ ਭਾਈ ਇਸ ਬਾਣੀ ਨੂੰ ਜਪਦਾ ਹੈ, ਸੁਤੇ ਸਿੱਧ ਮਹਾਰਾਜ ਉਹਦੇ ਘਰੋਂ ਦੁੱਖ ਦੂਰ ਕਰੀ ਜਾਂਦੇ, ਉਹਨੂੰ ਤੰਦਰੁਸਤੀ ਦੀ ਦਾਤ ਬਖਸ਼ਦੇ। ਕਈ ਵਾਰ ਐਵੇਂ ਹੁੰਦਾ ਖਾਲਸਾ ਜੀ, ਅਸੀਂ ਸਾਰੀ ਉਮਰ ਵਾਹਿਗੁਰੂ ਜੀ ਨੂੰ ਜਪਿਆ ਨਹੀਂ ਹੁੰਦਾ, ਪਰ ਜਦੋਂ ਵਿਪਤਾ ਪੈਂਦੀ ਆ ਉਸ ਵੇਲੇ ਜਪਣ ਲੱਗ ਪੈਂਦੇ ਆ, ਫਿਰ ਵੀ ਕਈ ਵਾਰ ਸਾਡੇ ਤੇ ਸਤਿਗੁਰੂ ਬੜੀ ਛੇਤੀ ਕਿਰਪਾ ਕਰਦੇ ਤੇ ਕਈ ਵਾਰ ਖਾਲਸਾ ਜੀ ਮਹਾਰਾਜ ਸਮਾਂ ਲੈਂਦੇ, ਕਿਉਂਕਿ ਆਪਾਂ ਜਦੋਂ ਆਪਣਾ ਵਿਸ਼ਵਾਸ ਗਵਾ ਬੈਠਦੇ ਆ ਮਹਾਰਾਜ ਦੇ ਅੱਗੇ, ਫਿਰ ਸਤਿਗੁਰੂ ਜੀ ਮਹਾਰਾਜ ਵੀ ਸਾਡੀ ਪਰਖ ਲੈਂਦੇ ਆ ਖਾਲਸਾ ਜੀ। ਇਸ ਕਰਕੇ ਸਤਿਗੁਰਾਂ ਤੇ ਪੂਰਨ ਵਿਸ਼ਵਾਸ ਰੱਖ ਕੇ ਸਾਵਧਾਨ ਹੋ ਕੇ ਸਤਿਗੁਰਾਂ ਦੀ ਬਾਣੀ ਪੜ੍ਹਿਆ ਕਰੀਏ, ਕਿਉਂਕਿ ਗੁਰੂ ਕੀ ਬਾਣੀ ਵਿੱਚ ਖਾਲਸਾ ਜੀ ਸਾਰੇ ਸੁੱਖ ਹਨ। ਮਹਾਰਾਜ ਦੀ ਬਾਣੀ ਵਿੱਚੋਂ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਜਿਹੜਾ ਜਿਹੜਾ ਬਾਣੀ ਪੜ੍ਹਦਾ ਉਹਨੂੰ ਪਤਾ ਹੈ ਖਾਲਸਾ ਜੀ ਕਿਵੇਂ ਮਹਾਰਾਜ ਦੁੱਖ ਦੂਰ ਕਰ ਦਿੰਦੇ, ਕਿਵੇਂ ਮਾੜਿਆਂ ਹਾਲਾਤਾਂ ਦੇ ਵਿੱਚ ਆਸਰਾ ਸਹਾਰਾ ਬਣ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨੀ ਲੱਗਣ ਦੇ ਨਾਲ ਖਾਲਸਾ ਜੀ ਸਤਿਗੁਰ ਦੀ ਖੁਸ਼ੀ ਸਾਨੂੰ ਪ੍ਰਾਪਤ ਹੋ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਆ ਜਿਹੜੇ ਭਾਈ ਵਾਹਿਗੁਰੂ ਜੀ ਤੋਂ ਵਿਛੜੇ ਨੇ ਉਹਨਾਂ ਦਾ ਕੀ ਹਾਲ ਹੁੰਦਾ ਉਹਨਾਂ ਨੂੰ ਹੀ ਪਤਾ ਹੈ। ਸਾਨੂੰ ਇਸ ਗੱਲ ਦੀ ਸੋਝੀ ਨਹੀਂ ਹੈ ਖਾਲਸਾ ਜੀ ਕਿ ਅਸੀਂ ਵਾਹਿਗੁਰੂ ਜੀ ਤੋਂ ਵਿਛੜੇ ਹਾਂ। ਇਸ ਗੱਲ ਦੀ ਸਾਨੂੰ ਸੋਝੀ ਨਹੀਂ ਹੈ ਕਿ ਇਹ ਵਿਛੋੜੇ ਦਾ ਜਿਹੜਾ ਦੁੱਖ ਹੈ ਸਾਨੂੰ ਪ੍ਰਤੀਤ ਨਹੀਂ ਹੁੰਦਾ। ਜਿਵੇਂ ਖਾਲਸਾ ਜੀ ਕਈ ਮਾਵਾਂ ਦੇ ਇਹੋ ਜਿਹੇ ਪੁੱਤਰ ਹਨ, ਉਹਨਾਂ ਨੂੰ ਖਾਲਸਾ ਜੀ ਮਾਵਾਂ ਯਾਦ ਆਉਂਦੀਆਂ ਕਿਤੇ ਪਰਦੇਸ ਚਲੇ ਜਾਣ, ਤੇ ਕਈ ਇਹੋ ਜਿਹੇ ਲੋਕ ਹਨ ਜਿਨ੍ਹਾਂ ਨੂੰ ਪਿੱਛੇ ਟੱਬਰ ਚੇਤੇ ਨਹੀਂ ਆਉਂਦਾ, ਉਹ ਕਹਿੰਦੇ ਆ ਵੀ ਜੋ ਹੁੰਦਾ ਹੋਵੇ ਉਹਨਾਂ ਨਾਲ, ਸਾਨੂੰ ਕੋਈ ਲੈਣ ਦੇਣ ਨਹੀਂ, ਅਸੀਂ ਆਪਣੀ ਜ਼ਿੰਦਗੀ ਜਿਉਣੀ। ਇਹੋ ਜਿਹੇ ਲੋਕ ਵੀ ਹਨ ਖਾਲਸਾ ਜੀ ਜਿਹੜੇ ਪਿੱਛੇ ਬੱਚਿਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਆਪਣੀਆਂ ਘਰਵਾਲੀਆਂ ਨੂੰ ਪੁੱਛਦੇ ਤੱਕ ਨਹੀਂ, ਉਹਨਾਂ ਦਾ ਹਾਲ ਤੱਕ ਨਹੀਂ ਪੁੱਛਦੇ, ਆਪਣੀ ਜ਼ਿੰਦਗੀ ਜਿਉਂਦੇ ਬੇਫਿਕਰੀ ਵਿੱਚ।
ਇਸੇ ਪ੍ਰਕਾਰ ਹੀ ਅਸੀਂ ਹਾਂ, ਅਸੀਂ ਉਸ ਵਾਹਿਗੁਰੂ ਜੀ ਨੂੰ ਭੁੱਲ ਕੇ ਤੇ ਇਹ ਪ੍ਰਦੇਸ਼ ਵਿੱਚ ਹੀ ਆਏ ਹਾਂ ਖਾਲਸਾ ਜੀ। ਇਹ ਸਾਡਾ ਦੇਸ਼ ਨਹੀਂ ਹੈ। ਇੱਥੇ ਤੇ ਅਸੀਂ 4 ਦਿਨ ਦੀ ਜ਼ਿੰਦਗੀ ਜਿਉਣ ਵਾਸਤੇ ਆਏ ਹਾਂ, ਵਾਹਿਗੁਰੂ ਜੀ ਦੀ ਪ੍ਰਾਪਤੀ ਵਾਸਤੇ ਆਏ ਸਾਂ, ਪਰ ਇੱਥੇ ਡੇਰੇ ਲਾ ਕੇ ਬੈਠ ਗਏ ਹਾਂ। ਪਰ ਮਹਾਰਾਜ ਸਾਨੂੰ ਕਹਿੰਦੇ ਇੱਥੋਂ ਜਾਣਾ ਪੈਣਾ, ਤੇ ਆਪਾਂ ਨੂੰ ਉਹ ਸਾਰ ਨਹੀਂ ਆਉਂਦੀ ਵੀ ਅਸੀਂ ਵਾਹਿਗੁਰੂ ਜੀ ਤੋਂ ਵਿਛੜੇ ਹਾਂ ਜਾਂ ਕਿਸੇ ਪ੍ਰਕਾਰ ਅਸੀਂ ਕਿੱਦਾਂ ਮਿਲਾਂਗੇ, ਸਾਨੂੰ ਦੁੱਖ ਭੋਗਣੇ ਪੈਣਗੇ, ਸਾਨੂੰ 84 ਦੇ ਗੇੜ ਵਿੱਚ ਪਾ ਦਿੱਤਾ ਜਾਵੇਗਾ, ਜਮ ਸਾਨੂੰ ਕੁੱਟਣਗੇ, ਮਾਰਨਗੇ, ਧਰਮ ਰਾਜਾ ਸਾਡੇ ਨਾਲ ਬੁਰੀ ਕਰੇਗਾ। ਇਹ ਸਾਨੂੰ ਚੀਜ਼ਾਂ ਦਾ ਗਿਆਤ ਨਹੀਂ ਹੈ ਖਾਲਸਾ ਜੀ। ਜਿੰਨਾ ਚਿਰ ਗਿਆਤ ਨਹੀਂ ਹੈ ਓਨਾ ਚਿਰ ਖਾਲਸਾ ਜੀ ਸੋਝੀ ਨਹੀਂ ਆਉਂਦੀ, ਤੇ ਜਦੋਂ ਸੋਝੀ ਆਉਣ ਲੱਗਦੀ ਹੈ ਉਸ ਵੇਲੇ ਸਰੀਰ ਜਿਹੜਾ ਹੈ ਉਸ ਖਾਲਸਾ ਜੀ ਓਨੇ ਜੋਗਾ ਨਹੀਂ ਹੁੰਦਾ ਕਿ ਨਾਮ ਜਪ ਸਕੇ, ਸੇਵਾ ਕਰ ਸਕੇ। ਸੇਵਾ ਜਵਾਨੀ ਵਿੱਚ ਕੀਤੀ ਹੋਈ ਖਾਲਸਾ ਜੀ ਬੁਢੇਪੇ ਵਿੱਚ ਸੁੱਖ ਪਾਉਂਦਾ ਹੈ ਸਰੀਰ। ਨਾਮ ਜਪਿਆ ਬਚਪਨ ਵਿੱਚ, ਜਵਾਨੀ ਵਿੱਚ, ਬੁਢੇਪੇ ਵਿੱਚ ਆਪਣੇ ਆਪ ਮੁਖੋਂ ਨਿਕਲਦਾ। ਪਰ ਜਿਹਨੇ ਬਚਪਨ ਵਿੱਚ ਨਹੀਂ ਜਪਿਆ, ਜਵਾਨੀ ਵੇਲੇ ਨਹੀਂ ਜਪਿਆ, ਉਹ ਬੁਢੇਪੇ ਵਿੱਚ ਖਾਲਸਾ ਜੀ ਉੱਤੋਂ ਉੱਤੋਂ ਹੀ ਰੱਬ ਨਾਲ ਜੁੜਦਾ। ਉਹਦੀ ਸੁਰਤ ਨਹੀਂ ਓਨਾ ਕੰਮ ਕਰਦੀ ਕਿ ਵਾਹਿਗੁਰੂ ਜੀ ਨਾਲ ਜੁੜ ਸਕੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆ ਭਾਈ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਜੁੜੀਏ। ਜੇ ਗੁਰੂ ਦੁੱਖ ਦਿੰਦਾ ਹੈ ਨਾ ਤੇ ਗੁਰੂ ਖਾਲਸਾ ਜੀ ਝਿੜਕਦਾ ਹੈ, ਉਹਦੇ ਵਿੱਚ ਵੀ ਸਾਨੂੰ ਲਾਭ ਹੈ। ਜਿਹੜੇ ਮਾੜੇ ਕਰਮ ਹੁੰਦੇ ਆ ਖਾਲਸਾ ਜੀ ਉਹ ਵੀ ਸਾਨੂੰ ਸਿੱਖਿਆ ਦੇਣ ਵਾਸਤੇ ਆਉਂਦੇ ਆ। ਦੁੱਖ ਜਿਹੜੇ ਆ ਉਹ ਵੀ ਸਾਨੂੰ ਸਿੱਖਿਆ ਦੇਣ ਵਾਸਤੇ ਹੀ ਆਉਂਦੇ ਆ, ਪਰ ਅਸੀਂ ਸਮਝਦੇ ਨਹੀਂ ਉਸ ਗੱਲ ਨੂੰ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ, ਕਹਿੰਦੇ ਜੈਸੇ ਧੋਬੀ ਸਾਬਣ ਲਗਾਏ ਪੀਟੈ ਪਾਥਰ ਸੈ, ਨਿਰਮਲ ਕਰਤ ਹੈ ਬਸਨ ਮਲੀਨ ਕੋ। ਕਹਿੰਦੇ ਜਿਵੇਂ ਧੋਬੀ ਪੁਰਾਣਿਆਂ ਸਮਿਆਂ ਦੇ ਵਿੱਚ, ਹੁਣ ਵੀ ਖਾਲਸਾ ਜੀ ਕੁਝ 10-15 ਸਾਲ ਪਹਿਲਾਂ ਧੋਬੀ ਜਿਹੜੇ ਸੀ, ਅੱਜ ਵੀ ਬੀਬੀਆਂ ਕਈ ਸਾਡੀਆਂ, ਚਲੋ ਹੁਣ ਤੇ ਮਸ਼ੀਨਾਂ ਆ ਗਈਆਂ ਤੇ ਕਈ ਘਰਾਂ ਦੇ ਵਿੱਚ ਕਈ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ ਵਿੱਚ ਮਸ਼ੀਨਾਂ ਨਹੀਂ, ਬੀਬੀਆਂ ਹੱਥਾਂ ਨਾਲ ਕੱਪੜੇ ਧੋਂਦੀਆਂ। ਜਾਂ ਖਾਲਸਾ ਜੀ ਅੱਜ ਤੋਂ ਕੋਈ 5, 7, 10 ਸਾਲ ਪਹਿਲਾਂ ਦੀ ਗੱਲ, ਥਾਪੀਆਂ ਨਾਲ ਕੁੱਟ ਕੇ ਧੋਂਦੀਆਂ ਸਨ। ਕਹਿੰਦੇ ਧੋਬੀ ਨਾ ਗੰਦੇ ਕੱਪੜੇ ਨੂੰ ਖਾਲਸਾ ਜੀ ਸਾਬਣ ਲਾਉਂਦਾ ਤੇ ਸਾਬਣ ਲਾ ਕੇ ਤੇ ਜ਼ੋਰ-ਜ਼ੋਰ ਦੀ ਪੱਥਰ ਉੱਤੇ ਮਾਰਦਾ ਕਿ ਉਹਦੀ ਮੈਲ ਨਿਕਲ ਜਾਵੇ। ਉਹਨਾਂ ਨੂੰ ਕੁੱਟਦਾ ਹੈ, ਪੱਥਰ ਦੇ ਉੱਤੇ ਕੱਪੜੇ ਨੂੰ ਕੁੱਟਦਾ ਮਾਰਦਾ ਹੈ। ਕਿ ਕਿਉਂ ਮਾਰਦਾ ਕੁੱਟਦਾ? ਕਿ ਕੱਪੜੇ ਜਿਹੜੇ ਨਿਰਮਲ ਹੋ ਜਾਣ, ਸ਼ੁੱਧ ਹੋ ਜਾਣ, ਇਹਨਾਂ ਦੇ ਵਿੱਚ ਪਈ ਜਿਹੜੀ ਮੈਲ ਜੰਮੀ ਆ ਲੱਥ ਜਾਵੇ। ਇਸ ਕਰਕੇ ਖਾਲਸਾ ਜੀ ਉਹਨੂੰ ਚੁੱਕ ਚੁੱਕ ਕੇ ਕੱਪੜੇ ਨੂੰ ਜ਼ੋਰ-ਜ਼ੋਰ ਦੀ ਪੱਥਰ ਤੇ ਮਾਰਦਾ। ਕਹਿੰਦੇ ਜੈਸੇ ਤੋ ਸੁਨਾਰ ਬਾਰੰਬਾਰ ਗਾਰ ਗਾਰ ਡਾਰ ਕਰਤ ਅਸੁੱਧ ਸੁੱਧ ਕੰਚਨ ਕਲੀਨ ਕੋ। ਕਹਿੰਦੇ ਜਿਵੇਂ ਸੁਨਿਆਰਾ ਹੈ ਖਾਲਸਾ ਜੀ, ਉਹ ਸੋਨੇ ਨੂੰ ਅਸ਼ੁੱਧ ਤੋਂ ਸ਼ੁੱਧ ਕਰਦਾ ਹੈ। ਜਦੋਂ ਸ਼ੁੱਧ ਕਰਦਾ ਤੇ ਕਈ ਕਈ ਵਾਰ ਖਾਲਸਾ ਜੀ ਉਹ ਢਾਲਦਾ ਹੈ, ਕਈ ਵਾਰ ਉਹਨੂੰ ਗਾਲਦਾ ਹੈ ਅੱਗ ਦੇ ਉੱਤੇ, ਕਈ ਵਾਰ ਢਾਲਦਾ, ਫਿਰ ਕਈ ਵਾਰ ਗਾਲਦਾ, ਫਿਰ ਜਾ ਕੇ ਖਾਲਸਾ ਜੀ ਉਹ ਸੋਨੇ ਨੂੰ ਸ਼ੁੱਧ ਕਰਦਾ, ਫਿਰ ਉਹ ਤੋਂ ਗਹਿਣੇ ਬਣਾਉਂਦਾ। ਭਾਵ ਕਿ ਸੋਨੇ ਨੂੰ ਵੀ ਦੁੱਖ ਦਿੱਤਾ ਜਾਂਦਾ ਗਹਿਣੇ ਬਣਾਉਣ ਵਾਸਤੇ, ਨਿਰਮਲ ਕਰਨ ਵਾਸਤੇ, ਸ਼ੁੱਧ ਕਰਨ ਵਾਸਤੇ। ਧੋਬੀ ਕੱਪੜੇ ਨੂੰ ਕੁੱਟਦਾ ਕੱਪੜੇ ਨੂੰ ਸਾਫ਼ ਕਰਨ ਵਾਸਤੇ। ਕਹਿੰਦੇ ਜੈਸੇ ਤੋ ਪਵਨ ਚੱਕ ਝੂਰਤ ਬਿਰਖ ਮਲ, ਮੱਲਿਆ ਗੰਧ ਕਰਤ ਹੈ ਚੰਦਨ ਪ੍ਰਬੀਨ ਕੋ। ਕਹਿੰਦੇ ਜਿਵੇਂ ਬ੍ਰਿਛ ਹੈ ਖਾਲਸਾ ਜੀ, ਤੇ ਉਹਨਾਂ ਦੀ ਆਪੋ ਆਪਣੀ ਗੰਦਗੀ ਹੈ ਰੁੱਖਾਂ ਦੀ, ਤੇ ਚੰਦਨ ਜਿਹੜਾ ਹੈ ਉਹ ਆਪਣੀ ਹਵਾ ਦੀ ਜਿਹੜੀ ਹਵਾ ਵਗਦੀ ਹੈ ਉਹ ਖਾਲਸਾ ਜੀ ਸਾਰਿਆਂ ਰੁੱਖਾਂ ਦੇ ਨਾਲ ਜਦੋਂ ਛੋਹ ਕੇ ਲੰਘਦੀ ਹੈ ਤੇ ਉਹਨਾਂ ਰੁੱਖਾਂ ਦੀ ਆਪਣੀ ਸੁਗੰਧੀ ਨੂੰ ਮਾਰ ਕੇ ਤੇ ਉਹਨਾਂ ਦੇ ਵਿੱਚੋਂ ਚੰਦਨ ਦੀ ਸਮੈਲ ਆਉਣ ਲੱਗ ਪੈਂਦੀ ਹੈ। ਚੰਦਨ ਖਾਲਸਾ ਜੀ ਇਹੋ ਜਿਹੀ ਕਿਰਿਆ ਕਰਦਾ। ਤੇ ਜਦੋਂ ਉਹ ਫੜ ਕੇ ਰੁੱਖਾਂ ਨੂੰ ਝੰਜੋੜਦੀ ਹੈ, ਰੁੱਖਾਂ ਦੇ ਵਿੱਚ ਵੜ ਜਾਂਦੀ ਹੈ ਖਾਲਸਾ ਜੀ, ਕੋਈ ਵੀ ਕਿਸੇ ਵੀ ਭਾਂਤ ਦਾ ਕਿਸੇ ਵੀ ਕਿਸਮ ਦਾ ਰੁੱਖ ਹੋਵੇ, ਉਹਦੀ ਆਪੋ ਆਪਣੀ ਸਮੈਲ ਹੈ, ਆਪੋ ਆਪਣੀ ਮਹਿਕ ਹੈ। ਪਰ ਕਹਿੰਦੇ ਚੰਦਨ ਦੀ ਜਿਹੜੀ ਸੁਗੰਧ ਹੈ, ਜਿਹੜੀ ਮਹਿਕ ਹੈ, ਉਹ ਰੁੱਖਾਂ ਨੂੰ ਫੜ ਕੇ ਇੱਕ ਵਾਰ ਝੰਜੋੜ ਦਿੰਦੀ ਹੈ ਤੇ ਉਹਨਾਂ ਦੇ ਅੰਦਰੋਂ ਉਹਨਾਂ ਦੀ ਸੁਗੰਧ ਨੂੰ ਖਤਮ ਕਰ ਦਿੰਦੀ ਹੈ ਤੇ ਉਹਨੂੰ ਚੰਦਨ ਬਣਾ ਲੈਂਦੀ ਹੈ। ਭਾਵੇਂ ਟਾਹਲੀ ਦਾ ਰੁੱਖ ਹੋਵੇ, ਭਾਵੇਂ ਕਿਸੇ ਪ੍ਰਕਾਰ ਕੋਈ ਵੀ ਰੁੱਖ ਹੋਵੇ, ਕਹਿੰਦੇ ਉਹਨੂੰ ਚੰਦਨ ਕਰ ਦਿੰਦੀ ਹੈ, ਇੱਕ ਵਾਰ ਐ ਵਿੱਚ ਵੜਦੀ ਹੈ ਰੁੱਖ ਦੇ। ਕਹਿੰਦੇ ਤੈਸੇ ਗੁਰ ਸਿੱਖਨ ਦਿਖਾਏ ਕੈ ਬ੍ਰਿਥਾ ਵਿਵੇਕ, ਮਾਇਆ ਮਲ ਕਾਟ ਕਰੇ ਨਿਜ ਪਦ ਚੀਨ ਕੋ। ਕਹਿੰਦੇ ਇਸੇ ਪ੍ਰਕਾਰ ਜਿਵੇਂ ਧੋਬੀ ਕੱਪੜਿਆਂ ਨੂੰ ਕੁੱਟਦਾ ਹੈ, ਮਾਰਦਾ ਹੈ, ਕਿੰਨਾ ਜ਼ੋਰ ਜ਼ੋਰ ਦੀ ਪੱਥਰ ਉੱਤੇ ਸਿੱਟਦਾ ਹੈ। ਕਿਉਂ ਕਰਦਾ? ਕਿਉਂਕਿ ਉਹ ਚਾਹੁੰਦਾ ਹੈ ਕਿ ਨਿਰਮਲ ਹੋ ਜਾਣ ਕੱਪੜੇ, ਇਸ ਵਾਸਤੇ ਵੀ ਨਿਰਮਲਤਾਈ ਵਿੱਚ ਆ ਜਾਣ, ਸ਼ੁੱਧ ਹੋ ਜਾਣ। ਸੁਨਿਆਰ ਖਾਲਸਾ ਜੀ ਸੋਨੇ ਨੂੰ ਕਈ ਕਈ ਵਾਰ ਢਾਲਦਾ ਹੈ, ਗਾਲਦਾ ਹੈ, ਫਿਰ ਜਾ ਕੇ ਉਹਨੂੰ ਸ਼ੁੱਧ ਕਰਦਾ ਤੇ ਉਹ ਤੋਂ ਗਹਿਣੇ ਬਣਾਉਂਦਾ। ਕਿੰਨੀ ਮਾਰ ਸੋਨਾ ਝੱਲਦਾ, ਕਿੰਨੀ ਮਾਰ ਖਾਲਸਾ ਜੀ ਕੱਪੜਾ ਝੱਲਦਾ ਹੈ, ਤੇ ਕਿੱਦਾਂ ਰੁੱਖਾਂ ਨੂੰ ਝੰਜੋੜ ਕੇ ਜਿਹੜਾ ਚੰਦਨ ਹੈ ਆਪਣੀ ਸੁਗੰਧ ਉਹਨਾਂ ਦੇ ਵਿੱਚ ਆਪਣੀ ਵਾੜ ਦਿੰਦਾ। ਕਹਿੰਦੇ ਇਸੇ ਪ੍ਰਕਾਰ ਗੁਰੂ ਹੈ, ਉਹ ਆਪਣੇ ਸਿੱਖਾਂ ਨੂੰ ਮਾੜੇ ਕਰਮਾਂ ਦੀ ਪੀੜਾ ਵਿਖਾ ਕੇ ਤੇ ਖਾਲਸਾ ਜੀ ਵਿਵੇਕ ਬੁੱਧ ਵਿਵੇਕ ਗਿਆਨ ਦ੍ਰਿੜਾ ਕੇ ਉਹਨਾਂ ਦੀ ਮਾਇਆ ਦੀ ਜਿਹੜੀ ਮੈਲ ਹੈ ਉਹਨੂੰ ਕੱਟ ਕੇ ਤੇ ਆਪਣੇ ਸਰੂਪ ਦੀ ਪਛਾਣਨਾ ਕਰਾ ਦਿੰਦਾ ਹੈ। ਗੁਰੂ ਜਿਹੜਾ ਹੈ ਜੇ ਉਹ ਆਪਣੇ ਸਿੱਖਾਂ ਨੂੰ ਖਾਲਸਾ ਜੀ ਕੋਈ ਤਕਲੀਫ ਦਿੰਦਾ, ਦੁੱਖ ਦਿੰਦਾ ਨਾ, ਤੇ ਉਹ ਇਸੇ ਕਰਕੇ ਹੈ ਵੀ ਉਹਨਾਂ ਲੋਕਾਂ ਨੂੰ ਸਮਝ ਆ ਜਾਵੇ, ਸਿੱਖਾਂ ਨੂੰ ਸਮਝ ਆ ਜਾਵੇ ਕਿ ਗੁਰੂ ਦੇ ਨਾਮ ਵਿੱਚ ਹੀ ਸੁੱਖ ਹੈ। ਇਹ ਮਾੜੇ ਕਰਮਾਂ ਦੀ ਮਾਰ ਬਹੁਤ ਭੈੜੀ ਮਾਰ ਹੈ, ਜੇ ਸਾਨੂੰ ਪੈ ਰਹੀ ਹੈ ਇਹਦਾ ਮਤਲਬ ਅਸੀਂ ਨਿਰਮਲਤਾਈ ਵਿੱਚ ਜਾ ਰਹੇ ਹਾਂ। ਜਿਵੇਂ ਕਈ ਕਹਿੰਦੇ ਅਸੀਂ ਬਹੁਤ ਬਾਣੀ ਪੜ੍ਹਦੇ ਹਾਂ ਪਰ ਸਾਨੂੰ ਫਿਰ ਵੀ ਦੁੱਖ ਆਉਂਦੇ। ਖਾਲਸਾ ਜੀ ਉਹ ਦੁੱਖ ਆਉਂਦੇ ਨਹੀਂ, ਉਹ ਬਾਣੀ ਤੁਹਾਡੇ ਦੁੱਖਾਂ ਨੂੰ ਤੁਹਾਡੇ ਸਰੀਰ ਉੱਤੇ ਲਿਆ ਲਿਆ ਕੇ ਕੱਟਦੀ ਆ, ਦੂਰ ਕਰਦੀ ਆ। ਇਹ ਚੀਜ਼ ਦੀ ਸਮਝ ਆਮ ਬੰਦਾ ਨਹੀਂ ਸਮਝ ਸਕਦਾ। ਆਮ ਬੰਦਾ ਤੇ ਖਾਲਸਾ ਜੀ ਕਹਿੰਦਾ ਤਰਕ 'ਚ ਵੀ ਆ ਜਾਓ, ਏਦਾਂ ਕਿੱਦਾਂ ਹੋ ਸਕਦਾ ਜੀ, ਇਹ ਆਹ ਬੁੱਧੀ ਆ ਜੀ, ਇਹ ਬਾਹਮਣ ਬਿਰਤੀ ਆ।
ਪਰ ਬਾਣੀ ਜਿਹੜੀ ਹੈ ਜਦੋਂ ਆਪਾਂ ਪੜ੍ਹਨ ਲੱਗ ਪੈਂਦੇ ਆ ਤੇ ਸਾਡੇ ਜਿਹੜੇ ਮਾੜੇ ਕਰਮ ਆ ਖਾਲਸਾ ਜੀ, ਉਹ ਬਾਣੀ ਸਾਡੇ ਸਰੀਰ ਤੇ ਲਿਆਉਣ ਲੱਗ ਪੈਂਦੀ। ਉਹ ਅੱਗੇ ਆ ਕੇ ਸਾਡਾ ਸਰੀਰ ਕਈ ਵਾਰੀ ਬੁਖਾਰ 'ਚ ਹੋ ਜਾਂਦਾ, ਨੁਕਸਾਨ ਹੋ ਜਾਂਦਾ, ਪਰ ਆਪਾਂ ਕੀ ਕਰਦੇ ਆ, ਬਾਣੀ ਨੂੰ ਛੱਡ ਦਿੰਦੇ ਆ। ਖਾਲਸਾ ਜੀ ਨਹੀਂ, ਉਹ ਸਾਰਾ ਕੁਝ ਬਾਣੀ ਤੁਹਾਡੇ ਤੋਂ ਉਹਨਾਂ ਚਿੰਤਾਵਾਂ, ਝੂਰਿਆਂ ਨੂੰ, ਕਲਾ ਕਲੇਸ਼ ਨੂੰ, ਦੁੱਖਾਂ ਰੋਗਾਂ ਨੂੰ ਦੂਰ ਕਰ ਰਹੀ ਹੁੰਦੀ। ਜਿਵੇਂ ਬੁਝਣ ਲੱਗਾ ਦੀਵਾ ਖਾਲਸਾ ਜੀ ਬਹੁਤ ਲੋ ਕਰਦਾ, ਇਸੇ ਪ੍ਰਕਾਰ ਬਾਣੀ ਜਦੋਂ ਖਾਲਸਾ ਜੀ ਅੰਦਰ ਪ੍ਰਵੇਸ਼ ਕਰਦੀ ਹੈ, ਸਾਡੇ ਸਰੀਰ ਉੱਤੇ ਜਿਹੜਾ ਕਲਯੁਗ ਦਾ ਪ੍ਰਭਾਵ ਹੈ, ਮਾੜੇ ਕਰਮਾਂ ਦਾ ਪ੍ਰਭਾਵ ਹੈ, ਇੱਕ ਵਾਰੀ ਜ਼ੋਰ ਪਾਉਂਦਾ, ਨਿਕਲਣ ਲੱਗਾ। ਉਦੋਂ ਉਹਨੇ ਨਿਕਲਣਾ ਹੁੰਦਾ, ਇਸ ਕਰਕੇ ਜ਼ੋਰ ਪਾਉਂਦਾ। ਪਰ ਸਾਨੂੰ ਲੱਗਦਾ ਵੀ ਪਤਾ ਨਹੀਂ ਕੀ ਹੋ ਚੱਲਾ, ਆਪਾਂ ਬਾਣੀ ਛੱਡ ਦਿੰਦੇ ਆ, ਅਭਿਆਸ ਛੱਡ ਦਿੰਦੇ ਆ। ਮਹਾਰਾਜ ਸਾਨੂੰ ਸਮਝਾਉਂਦੇ ਆ, ਬਾਣੀ ਨਹੀਂ ਛੱਡਣੀ, ਬਾਣੀ ਦਾ ਪੱਲਾ ਫੜ ਕੇ ਰੱਖਣਾ ਹੈ, ਫਿਰ ਖਾਲਸਾ ਜੀ ਸਾਨੂੰ ਬਹੁਤ ਕੁਝ ਪ੍ਰਾਪਤ ਹੋਵੇਗਾ। ਮਹਾਰਾਜ ਦੇ ਘਰ ਫਿਰ ਅਸੀਂ ਪਰਵਾਨੇ ਜਾਵਾਂਗੇ, ਸਾਡੇ ਤੇ ਸਤਿਗੁਰਾਂ ਦੀ ਕਿਰਪਾ ਹੋਊਗੀ। ਤੇ ਮਹਾਰਾਜ ਕਿਰਪਾ ਕਰਨ, ਸਾਨੂੰ ਸੁਮੱਤ ਆਵੇ, ਸਾਨੂੰ ਮੱਤ ਆਵੇ, ਗੁਰੂ ਕੇ ਚਰਨਾਂ ਵਿੱਚ ਸਾਡਾ ਧਿਆਨ ਜੁੜੇ, ਸਾਡੀ ਸੁਰਤ ਜੁੜੇ, ਕਿਉਂਕਿ ਖਾਲਸਾ ਜੀ ਸ਼ਬਦ ਤੇ ਸੁਰਤ ਦਾ ਜਿਹੜਾ ਮੇਲ ਹੈ ਉਹਦੇ ਨਾਲ ਹੀ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਗੱਲਾਂ ਨਾਲ ਪਰਮੇਸ਼ਰ ਦੇ ਦੇਸ਼ ਨਹੀਂ ਪਹੁੰਚਿਆ ਜਾ ਸਕਦਾ, ਨਾਮ ਜਪਣ ਦੇ ਨਾਲ ਪਹੁੰਚਿਆ ਜਾ ਸਕਦਾ। ਸੇਵਾ ਸਿਮਰਨ ਕਰਕੇ ਖਾਲਸਾ ਜੀ ਪ੍ਰਾਪਤੀ ਹੋ ਸਕਦੀ ਹੈ। ਸੇਵਾ ਸਿਮਰਨ ਤੋਂ ਪਹਿਲਾਂ ਗੁਰੂ ਕਾ ਹੁਕਮ ਮੰਨਣਾ ਸਭ ਤੋਂ ਉੱਚਾ ਹੈ। ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਜਿਹਨੇ ਹੁਕਮ ਮੰਨ ਲਿਆ ਉਹ ਪ੍ਰਵਾਨ ਹੋ ਜਾਂਦਾ ਤੇ ਪਰਮੇਸ਼ਰ ਦਾ ਦਰ ਖਾਲਸਾ ਜੀ ਉਹਨੂੰ ਮਹਿਲ ਪ੍ਰਾਪਤ ਹੋ ਜਾਂਦਾ। ਸੋ ਇਸ ਕਰਕੇ ਗੁਰੂ ਕਾ ਹੁਕਮ ਕਮਾਉਣਾ, ਗੁਰੂ ਕਾ ਹੁਕਮ ਹੈ ਅੰਮ੍ਰਿਤਧਾਰੀ ਹੋਵੋ, ਬਾਣੀ ਪੜੋ, ਅੰਮ੍ਰਿਤ ਵੇਲੇ ਜਾਗੋ, ਦਾੜਾ ਕੇਸ ਰੱਖੋ, ਗੁਰੂ ਕੀ ਚਰਨ ਸ਼ਰਨ ਵਿੱਚ ਆਓ, ਨਾਮ ਜਪੋ, ਅਭਿਆਸ ਕਰੋ ਤੇ ਫਿਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਨੂੰ ਮਹਾਰਾਜ ਗੁਰਸਿੱਖੀ ਜੀਵਨ ਬਖਸ਼ਣ, ਨਾਮਦਾਨ ਬਖਸ਼ਣ, ਤੰਦਰੁਸਤੀ ਦੀਆਂ ਦਾਤਾਂ ਬਖਸ਼ਣ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰਾਂ ਨੇ ਜੋ ਕਿਰਪਾ ਕੀਤੀ ਹੈ ਖਾਲਸਾ ਜੀ, ਸਤਿਗੁਰਾਂ ਦੀ ਕਿਰਪਾ ਨਾਲ ਇਹ ਜਿਹੜੀ ਹੱਡ ਬੀਤੀ ਹੈ, ਇਹ ਪਰਿਵਾਰ ਸਪੇਨ ਵਿੱਚ ਰਹਿੰਦਾ ਤੇ ਮਹਾਰਾਜ ਦੀ ਕਿਰਪਾ ਸਦਕਾ ਇਹਨਾਂ ਦੀ ਇੱਥੇ ਵੀ ਜ਼ਮੀਨ ਜਮਾਨ ਕਾਫੀ ਸੀ। ਪਹਿਲਾਂ ਬੰਦੇ ਠੇਕੇ ਤੇ ਦਿੱਤੀ ਸੀ ਜ਼ਮੀਨ, ਉਸ ਤੋਂ ਬਾਅਦ ਖਾਲਸਾ ਜੀ ਇਹਨਾਂ ਦੇ ਘਰ ਦੇ ਦੋ ਜੀ, ਦੋ ਭਰਾ ਸੀਗੇ, ਇਹ ਪੰਜ ਭਰਾ ਨੇ, ਬਾਕੀ ਸਾਰੇ ਉੱਥੇ ਆ। ਉੱਥੇ ਵੀ ਇਹਨਾਂ ਦਾ ਆਪਣਾ ਕਾਰੋਬਾਰ ਆ ਤੇ ਇੱਥੇ ਵੀ ਇਹਨਾਂ ਨੇ ਕਿਹਾ ਵੀ ਅਸੀਂ ਕੋਈ ਕੰਮ ਕਰਨਾ। ਤੇ ਖਾਲਸਾ ਜੀ ਇੱਥੇ ਆ ਗਏ ਸੀਗੇ 2013 ਦੇ ਵਿੱਚ ਤੇ ਇੱਥੇ ਆ ਕੇ ਕੰਮਕਾਜ ਆਪਣਾ ਕਰਨ ਲੱਗ ਪਏ। ਜ਼ਮੀਨ ਜਿਹੜੀ ਜਾਇਦਾਦ ਸੀ ਸਾਰੀ, ਉਹਦੇ ਵਿੱਚ ਫਸਲ ਵਗੈਰਾ ਬੀਜਣੀ, ਐਵੇਂ ਮਹਾਰਾਜ ਦੀ ਕਿਰਪਾ ਨਾਲ ਆਪਣਾ ਇਹਨਾਂ ਨੇ ਕੰਮ ਸ਼ੁਰੂ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਬਹੁਤ ਕਾਰਜ ਚੜ੍ਹਦੀ ਕਲਾ ਵਿੱਚ ਸੀ। ਕਹਿੰਦਾ ਫਿਰ ਨਾ ਸਾਡੇ ਪਿੰਡ ਵਿੱਚ ਸਾਡੇ ਲੋਕ ਸਾਡੇ ਤੋਂ ਲੱਗਣ ਲੱਗ ਪਏ, ਪਤਾ ਨਹੀਂ ਵਾਹਿਗੁਰੂ ਜਾਣੇ, ਭਾਈ ਸਾਹਿਬ ਸੁਣਾਉਂਦੇ ਆ ਤੇ ਕਹਿੰਦੇ ਵੀ ਸਾਡੇ ਤੋਂ ਲੱਗਣ ਲੱਗ ਪਏ ਵੀ ਇੱਕ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਕਦੇ ਕਿਸੇ ਨੇ ਕ੍ਰੀਏਟ ਕਰਨੀ, ਕਦੇ ਕਿਸੇ ਨੇ ਕੋਈ ਰੌਲਾ ਪਾ ਲੈਣਾ। ਇੱਦਾਂ ਖਾਲਸਾ ਜੀ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਕਲਾ ਹੀ ਵਰਤਾਉਣੀ ਸੀ। ਅਸੀਂ ਗੁਰੂ ਘਰ ਜਾਂਦੇ ਸਾਂ ਬਹੁਤ ਘੱਟ। ਤੇ ਕਹਿੰਦਾ ਮੇਰਾ ਜਿਹੜਾ ਛੋਟਾ ਭਰਾ ਜਿਹੜਾ ਮੇਰੇ ਨਾਲ ਕੰਮ ਕਰਾਉਂਦਾ, ਉਹ ਸ਼ਹੀਦਾਂ ਦਾ ਬੜਾ, ਉਹਨੂੰ ਬਹੁਤ ਜਿਹੜਾ ਮਤਲਬ ਬੜਾ ਪ੍ਰੇਮ ਉਹਦਾ ਸ਼ਹੀਦਾਂ ਸਿੰਘਾਂ ਨਾਲ। ਤੇ ਕਹਿੰਦੇ ਅਸੀਂ ਗੋਇੰਦਵਾਲ ਸਾਹਿਬ ਦਰਸ਼ਨ ਮੇਲੇ ਕਰਨ ਜਾਣਾ, ਤਰਨਤਾਰਨ ਸਾਹਿਬ ਜਾਣਾ ਇਸ਼ਨਾਨ ਕਰਨ, ਗੁਰੂ ਰਾਮਦਾਸ ਮਹਾਰਾਜ ਦੇ ਘਰ ਜਦੋਂ ਜਾਂਦੇ ਹੁੰਦੇ ਸਾਂ ਤੇ ਇੱਥੇ ਜਾਂਦੇ ਸਾਂ, ਬਹੁਤ ਘੱਟ ਸਾਂ ਜਾਂਦੇ ਸਾਂ ਉੱਦਾਂ। ਤੇ ਕਹਿੰਦੇ ਵੀ 2000 ਕੁਝ 17 ਦੀ ਗੱਲ ਹੈ, ਕਹਿੰਦੇ ਉਦੋਂ ਸਾਨੂੰ ਲੱਗਾ ਸਾਡਾ ਇੱਕ ਐਕਸੀਡੈਂਟ ਹੋਇਆ ਦੋਵਾਂ ਭਰਾਵਾਂ ਦਾ, ਸਾਡੇ ਸੱਟਾਂ ਲੱਗ ਗਈਆਂ ਸੀ, ਗੱਡੀ ਸਾਡੀ ਸਾਰੀ ਨੁਕਸਾਨੀ ਗਈ ਸੀ। ਤੇ ਪਰ ਕਹਿੰਦੇ ਸਾਨੂੰ ਨਾ ਇੱਦਾਂ ਲੱਗਾ ਵੀ ਜਿੱਦਾਂ ਅਸੀਂ ਦੋਵੇਂ ਭਰਾ ਅਗਲੀਆਂ ਸੀਟਾਂ ਤੇ ਸਾਂ, ਪਰ ਸਾਨੂੰ ਇੱਦਾਂ ਲੱਗਾ ਵੀ ਜਿਵੇਂ ਪਿਛਲੀ ਸੀਟ ਤੇ ਕੋਈ ਬੈਠਾ ਹੈ। ਤੇ ਮਤਲਬ ਉਹ ਇੱਦਾਂ ਲੱਗਾ, ਕਹਿੰਦੇ ਵੀ ਮੈਨੂੰ ਨਾ ਜਿੱਦਾਂ ਵਾਵ ਰੋਲਾ ਜਿਹਾ ਹੁੰਦਾ, ਹਵਾ ਜਿਹੀ ਹੁੰਦੀ, ਹਵਾ ਦੇ ਵਿੱਚ ਜਿੱਦਾਂ ਬੁੱਤ ਜਿਹਾ ਬਣਿਆ। ਕਹਿੰਦਾ ਇਹ ਸ਼ੀਸ਼ੇ ਦੇ ਵਿੱਚੋਂ ਦੀ ਦਿਖਿਆ ਪਿੱਛੇ ਬੈਠਾ। ਜਦੋਂ ਸਾਡਾ ਐਕਸੀਡੈਂਟ ਹੋਇਆ ਸੀ, ਮੈਂ ਸ਼ੀਸ਼ੇ ਵੱਲ ਵੇਖਿਆ, ਉਹ ਜਿਹੜਾ ਸ਼ੀਸ਼ਾ ਸੀ ਉੱਪਰ ਲੱਗਾ ਹੋਇਆ ਅੱਧਾ ਟੁੱਟ ਗਿਆ ਸੀ। ਮੈਂ ਵੇਖਿਆ, ਮੈਨੂੰ ਉਹਦੇ ਵਿੱਚੋਂ ਮਾੜਾ ਜਿਹਾ ਨਜ਼ਰ ਆਇਆ ਕਿ ਝਲਕਾਰਾ ਜਿਹਾ। ਕਹਿੰਦਾ ਮੈਂ ਡਰ ਗਿਆ ਸਾਂ ਉਹ ਪਹਿਲਾਂ ਵੇਖ ਕੇ। ਕਹਿੰਦੇ ਉਸ ਤੋਂ ਬਾਅਦ ਨਾ ਫਿਰ ਕਹਿੰਦੇ ਵੀ ਅਸੀਂ ਟਰੈਕਟਰ ਟਰਾਲੀ ਪਾਉਂਦੇ ਸਾਂ, ਬੈਕ ਕਰਦਾ ਸੀ ਟਰੈਕਟਰ ਮੇਰਾ ਭਰਾ, ਤੇ ਮੈਂ ਉਹ ਥੱਲਿਓਂ ਚੁੱਕਣ ਲੱਗਾ ਤੇ ਕਹਿੰਦਾ ਵੀ ਉਸ ਵੇਲੇ ਉਹ ਟਰਾਲੀ ਵਾਹਿਗੁਰੂ ਜਾਣੇ ਕੀ ਹੋਇਆ, ਕਹਿੰਦਾ ਚੰਗੀ ਭਲੀ ਫੱਟੀ ਪਈ, ਲਿਫਟ ਚੱਕੀ ਹੋਈ, ਪਤਾ ਨਹੀਂ ਕੀ ਹੋਇਆ ਨਵੇਂ ਟਰੈਕਟਰ ਨੂੰ, ਉਹਦੀ ਲਿਫਟ ਜਿਹੜੀ ਡਿੱਗ ਪਈ ਖਾਲਸਾ ਜੀ, ਤੇ ਜਿਹੜਾ ਸੀਗਾ ਟਰਾਲੀ ਜਿਹੜੀ ਸੀਗੀ ਉਹ ਕਹਿੰਦਾ ਮੇਰੇ ਪੈਰਾਂ ਤੇ ਡਿੱਗ ਪਈ, ਪੈਰ ਤੇ ਡਿੱਗ ਪਈ ਇੱਕ ਤੇ। ਕਹਿੰਦਾ ਜਦੋਂ ਮੈਂ ਉਹਨੂੰ ਉੱਥੋਂ, ਚਲੋ ਜਿਹੜੇ ਭਈਏ ਹੀ ਸੀ ਲਾਗੇ, ਉਹਨਾਂ ਨੇ ਚੁੱਕੀ ਟਰਾਲੀ ਤੇ ਮੇਰਾ ਪੈਰ ਥੱਲਿਓਂ ਕੱਢਿਆ, ਮੇਰੀ ਉਂਗਲ ਚੀਚੀ ਕਹਿੰਦਾ ਵੱਢਣੀ ਪੈ ਗਈ ਸੀ, ਖਰਾਬ ਹੋ ਗਈ। ਕਹਿੰਦਾ ਵੀ ਚੀਜ਼ ਜਦੋਂ ਉਹ ਹੋਇਆ, ਕਹਿੰਦਾ ਜਦੋਂ ਮੇਰਾ ਪੈਰ ਕੱਢਿਆ, ਮੈਨੂੰ ਇਹਨਾਂ ਨੇ ਚੁੱਕ ਕੇ ਇੱਕ ਥਾਂ ਤੇ ਬਹਾਇਆ, ਉਦੋਂ ਵੀ ਕਹਿੰਦਾ ਮੈਨੂੰ ਟਰਾਲੀ ਲਾਗੇ ਖੜਾ ਕੋਈ ਧੂੰਆਂ ਦਿਖਿਆ। ਇੱਦਾਂ ਕਹਿੰਦਾ ਵੀ ਮੈਂ ਆਪਣੇ ਛੋਟੇ ਨਾਲ ਗੱਲ ਕੀਤੀ ਵੀ ਮੈਨੂੰ ਨਾ ਇੱਦਾਂ ਲੱਗਦਾ ਵੀ ਆਪਣੇ ਤੇ ਕਿਸੇ ਨੇ ਕੁਛ ਕੀਤਾ। ਤੇ ਉਹ ਕਹਿੰਦਾ ਵੀ ਕੀ ਲੱਗਦਾ ਤੈਨੂੰ, ਕਿਉਂ ਇੱਦਾਂ ਕੋ ਲੱਗਦਾ? ਕਹਿੰਦਾ ਵੀ ਜਿੱਦਣ ਆਪਣਾ ਐਕਸੀਡੈਂਟ ਹੋਇਆ ਉਦਣ ਵੀ ਮੈਨੂੰ ਆਪਣੀ ਗੱਡੀ ਵਿੱਚ ਕੋਈ ਧੂੰਆਂ ਨਜ਼ਰ ਆਇਆ, ਅੱਜ ਵੀ ਕਹਿੰਦਾ ਮੇਰਾ ਪੈਰ ਆਇਆ ਟਰਾਲੀ ਥੱਲੇ ਇੱਦਾਂ ਨਜ਼ਰ ਆਇਆ। ਉਹ ਕਹਿੰਦਾ ਮੇਰਾ ਛੋਟਾ ਭਰਾ ਕਹਿੰਦਾ ਐਵੇਂ ਫਿਕਰ ਨਾ ਕਰ, ਕੁਛ ਨਹੀਂ ਹੁੰਦਾ, ਉੱਦਾਂ ਹੀ ਤੈਨੂੰ ਲੱਗਾ। ਕਹਿੰਦਾ ਥੋੜ੍ਹੇ ਜਿਹੇ ਦਿਨ ਬੀਤੇ ਤੇ ਸਾਡੀ ਗੱਡੀ ਜਿਹੜੀ ਸੀਗੀ ਉਹ ਅਸੀਂ ਬਣਨੇ ਦਿੱਤੀ ਸੀਗੀ। ਕਹਿੰਦੇ ਉਹ ਬਣ ਕੇ ਆਈ, ਦੂਜੇ ਦਿਨ ਦੀ ਗੱਲ ਆ, ਛੋਟਾ ਸਾਡਾ ਖੂਹ ਨੂੰ ਲੈ ਕੇ ਗਿਆ ਤੇ ਕੋਈ ਇਹੋ ਜਿਹਾ ਦਿੱਕਤ ਨਹੀਂ। ਕਹਿੰਦਾ ਨਾ ਮੈਨੂੰ ਨੀਂਦ ਆਈ, ਨਾ ਮੈਂ ਹੱਥ ਵਿੱਚ ਫੋਨ ਫੜਿਆ, ਸਿੱਧਾ ਕਹਿੰਦਾ ਆਰਾਮ ਨਾਲ ਜਾ ਰਿਹਾ ਸਾਂ। ਗੱਡੀ ਥੋੜ੍ਹੀ ਸਲੋਅ ਸੀ, ਕੋਈ ਜ਼ਿਆਦਾ ਤੇਜ਼ ਨਹੀਂ ਸੀ। ਕਹਿੰਦਾ ਵੀ ਆਪੇ ਜਿਹੜੀ ਉਹ ਗੱਡੀ ਸਾਡੀ ਪੈਲੀ ਵੱਲ ਨੂੰ ਕਹਿੰਦਾ ਮੇਰੀ ਨੂੰ ਗਈ ਤੇ ਪਲਟ ਗਈ ਗੱਡੀ। ਉਹ ਪਲਟਣ ਕਰਕੇ ਖਾਲਸਾ ਜੀ ਦੇ ਅੱਖ ਦੇ ਲਾਗੇ ਇੱਥੇ ਕੋਈ ਚੀਜ਼ ਗੱਡੀ ਦੇ ਵਿੱਚੋਂ ਹੀ ਵੱਜ ਗਈ ਤੇ ਇਹਦੇ ਟੰਕੇ 5-6 ਟੰਕੇ ਉੱਥੇ ਲੱਗੇ। ਕਹਿੰਦਾ ਵੀ ਜਦੋਂ ਗੱਡੀ ਵੱਜੀ ਤੇ ਮੈਂ ਗੱਡੀ ਚੋਂ ਮੇਰਾ ਛੋਟਾ ਭਰਾ ਬਾਹਰ ਨਿਕਲਿਆ ਤੇ ਉਹਨੇ ਵੀ ਉਹ ਧੂੰਆਂ ਗੱਡੀ ਦੇ ਵਿੱਚ ਫੀਲ ਕੀਤਾ ਵੀ ਹੈਗਾ।
ਫੇਰ ਕਹਿੰਦਾ ਵੀ ਉਹਨੇ ਮੈਨੂੰ ਦੱਸਿਆ ਵੀ ਮੇਰੀ ਤਾਂ ਭਾਜੀ ਗੱਡੀ ਇੱਥੇ ਪਲਟ ਗਈ, ਮੈਨੂੰ ਸੱਟ ਤਾਂ ਨਹੀਂ ਲੱਗੀ ਵੀ ਉੱਦਾਂ ਚਲੋ। ਕਹਿੰਦਾ ਅਸੀਂ ਮਗਰ ਗਏ ਆਏ ਤੇ ਵੇਖਿਆ ਤੇ ਉਹ ਕਹਿੰਦਾ ਵੀ ਵੀਰ ਤੂੰ ਜਿਹੜੀ ਗੱਲ ਕਹਿੰਦਾ ਸੀ ਬਿਲਕੁਲ ਸੱਚੀ ਆ, ਵੀ ਕੋਈ ਨਾ ਕੋਈ ਚੱਕਰ ਸੱਪ ਆਪਣੇ ਘਰੇ ਹੈਗਾ। ਕਹਿੰਦਾ ਮੈਨੂੰ ਵੀ ਉਹ ਅੱਜ ਦਿਖਿਆ, ਏਦਾਂ ਨਜ਼ਰ ਆਈ ਕੋਈ ਚੀਜ਼। ਕਹਿੰਦੇ ਵੀ ਅਸੀਂ ਕੀ ਕਰਨਾ ਸੀ, ਉਹਦਾ ਸ਼ਹੀਦਾਂ ਨਾਲ ਬਹੁਤ ਪ੍ਰੇਮ ਸੀਗਾ ਭਰਾ ਦਾ। ਕਹਿੰਦੇ ਮਹਾਰਾਜ ਨੇ ਕਲਾ ਵਰਤਾਈ, ਸਤਿਗੁਰਾਂ ਨੇ ਕੋਈ ਖੇਡ ਵਰਤਾਉਣੀ ਸੀ। ਕਹਿੰਦਾ ਫਿਰ ਜਦੋਂ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਵੀ ਜਾਂ ਚੀਜ਼ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਪਤਾ ਲੱਗ ਗਿਆ ਚੀਜ਼ ਦਾ, ਫਿਰ ਉਹ ਨੁਕਸਾਨ ਜ਼ਿਆਦਾ ਕਰਨ ਲੱਗ ਪਈ। ਕਈ ਵਾਰੀ ਸਾਡੀ ਵੱਡੀ ਲਾਈਨ ਬਿਜਲੀ ਜਿਹੜੀ ਆਉਂਦੀ ਘਰੇ ਉਹ ਸੜ ਜਾਣੀ, ਕਦੇ ਮੋਟਰ ਸੜ ਜਾਣੀ, ਕਦੇ ਟਰੈਕਟਰ ਬਹਿ ਜਾਣਾ, ਇੱਦਾਂ ਨੁਕਸਾਨ ਜ਼ਿਆਦਾ ਹੋਣ ਲੱਗ ਪਿਆ ਸਾਡੇ ਘਰ ਦਾ। ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਕਹਿੰਦਾ ਮੇਰਾ ਭਰਾ ਕਹਿੰਦਾ ਮੈਂ ਤਾਂ ਸ਼ਹੀਦਾਂ ਸਾਹਿਬ ਦਾ ਬਹੁਤ ਸੁਣਿਆ ਤੇ ਉਹਨੂੰ ਵੀ ਕਿਸੇ ਨੇ ਦੱਸਿਆ ਸੀ ਵੀ ਤੁਸੀਂ ਉੱਥੇ ਜਾਓ, ਮਹਾਰਾਜ ਕਿਰਪਾ ਕਰਨਗੇ। ਕਹਿੰਦਾ ਵੀ ਮੈਂ ਸ਼ਹੀਦਾਂ ਸਾਹਿਬ ਮੇਰਾ ਛੋਟਾ ਭਰਾ ਜਿਹੜਾ ਉਹ ਗਿਆ ਤੇ ਮਹਾਰਾਜ ਦੇ ਘਰ ਅਰਦਾਸ ਕੀਤੀ ਤੇ ਉਸ ਤੋਂ ਬਾਅਦ ਬਾਬਾ ਨੌਰ ਸਿੰਘ ਸਾਹਿਬ ਬਾਰੇ ਸਾਰੇ ਘੁੰਮ ਕੇ ਆਏ, ਉਹ ਮਿੱਤਰ ਹੀ ਗਏ ਸੀ ਸਾਰੇ, ਨਾਲੇ ਅਰਦਾਸ ਕਰਾ ਕੇ ਆਏ, ਸੱਚੇ ਪਾਤਸ਼ਾਹ ਇੱਦਾਂ ਕੋਈ ਚੱਕਰ ਆ, ਕਿਰਪਾ ਕਰਕੇ ਉਹ ਸ਼ਕਤੀ ਨੂੰ ਦੂਰ ਕਰੋ। ਕਹਿੰਦੇ ਜਦੋਂ ਨਾ ਅਸੀਂ ਬਾਬਾ ਨੌਰ ਸਿੰਘ ਸਾਹਿਬ ਦੇ ਸਥਾਨੇ ਤੇ ਗਏ ਤੇ ਉੱਥੇ ਮਹਾਰਾਜ ਦੀ ਕਿਰਪਾ ਨਾਲ ਨਾ ਜਿੱਥੇ ਆਸਣ ਲੱਗਾ ਬਾਬਾ ਜੀ ਦਾ, ਉੱਥੇ ਅਸੀਂ ਗਏ, ਉੱਥੇ ਬੈਠੇ, ਉੱਥੇ ਦੋ ਮਾਤਾਵਾਂ ਇੱਕ ਭਾਈ ਸਾਹਿਬ ਬੈਠੇ ਤੇ ਉਹ ਆਪਸ ਵਿੱਚ ਗੱਲਾਂ ਕਰਨ, ਉਹ ਅਸੀਂ ਸੁਣੀਆਂ ਗੱਲਾਂ ਉਹ ਕਰਦੇ, ਕਹਿੰਦੇ ਵੀ ਉਹ ਆਪਸ ਵਿੱਚ ਗੱਲਾਂ ਕਰਦੇ, ਕਹਿੰਦੇ ਮਾਤਾ ਜੀ ਕਹਿੰਦੇ ਵੀ ਸਾਡੇ ਘਰੇ ਵੀ ਕੋਈ ਬਲਾ ਹੀ ਸੀਗੀ, ਕੋਈ ਮਾੜੀ ਸ਼ਕਤੀ ਸੀਗੀ, ਬਹੁਤ ਸਾਨੂੰ ਤੰਗ ਕਰਦੀ ਸੀ। ਅਸੀਂ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਘਰ ਫੜਿਆ, ਬਾਬਾ ਨੋਹ ਸਿੰਘ ਸਾਹਿਬ ਕੋਲ ਇੱਥੇ ਆਉਣ ਲੱਗੇ ਆ, ਮਹਾਰਾਜ ਦੀ ਕਿਰਪਾ ਵਰਤੀ ਤੇ ਬਾਬਾ ਜੀ ਨੇ ਕਿਰਪਾ ਕਰਕੇ ਸਾਨੂੰ ਰਸਤੇ ਪਾਇਆ ਵੀ ਚੰਡੀ ਦਾ ਪਾਠ ਕਰਾਓ, ਮਹਾਰਾਜ ਕਿਰਪਾ ਕਰਨਗੇ। ਖਾਲਸਾ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹ ਜਿਹੜਾ ਵੱਡਾ ਭਰਾ ਉਹਦਾ ਸੁਣਾਉਂਦਾ ਆਪਾਂ ਨੂੰ, ਕਹਿੰਦਾ ਮੇਰੇ ਨਿੱਕੇ ਭਰਾ ਨੇ ਚੀਜ਼ ਸੁਣੀ ਤੇ ਕਹਿੰਦਾ ਵੀ ਉਹ ਅਸੀਂ ਪਤਾ ਕਰਨ ਲੱਗ ਪਏ ਵੀ ਚੰਡੀ ਦਾ ਪਾਠ ਕੌਣ ਕਰਦਾ, ਕਿੱਦਾਂ ਕਰਦਾ, ਵੀ ਕਿਤੇ ਉਹ ਪੁੱਛੀਏ। ਕਹਿੰਦੇ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਵਰਤੀ ਤੇ ਜਿਹੜਾ ਛੋਟਾ ਸੀ ਉਹ ਆਪਣੇ ਆਪ ਹੀ ਕਹਿੰਦਾ ਹਫ਼ਤੇ 'ਚ 2 ਵਾਰੀ 3 ਵਾਰੀ ਸ਼ਹੀਦਾਂ ਸਾਹਿਬ ਜਾਣ ਲੱਗ ਪਿਆ। ਬਹੁਤ ਉਹਨੇ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸਾਂ ਰਜੋਈਆਂ ਕਰਨੀਆਂ। ਰਾਤ ਨੂੰ ਉਹਨੇ ਕਈ ਵਾਰੀ ਨਾ ਅਸੀਂ ਸੌਣਾ ਜਦੋਂ ਉਹਨੇ ਤੁਰੇ ਫਿਰਨੇ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ, ਆਪਣੇ ਡੰਗਰਾਂ ਵੱਲ ਸਾਰੇ ਕੰਮਕਾਰ ਵਿਹੜੇ ਵਾਲੇ ਤਾਂ ਬੋਲੀ ਜਾਣਾ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੇ ਵੀ ਜਿੱਦਾਂ ਜਿੱਦਾਂ ਉਹ ਨਾਮ ਅਸੀਂ ਜਪਣਾ ਸ਼ੁਰੂ ਕੀਤਾ ਦੋਵਾਂ ਭਰਾਵਾਂ ਨੇ, ਤਿਉਂ ਤਿਉਂ ਸਾਡੇ ਨੁਕਸਾਨ ਘਟਣ ਲੱਗ ਪਏ, ਮਹਾਰਾਜ ਦੀ ਕਿਰਪਾ ਹੋਣ ਲੱਗ ਪਈ। ਕਹਿੰਦੇ ਉਸ ਤੋਂ ਬਾਅਦ ਨਾ ਗੁਰੂ ਸਾਹਿਬ ਦੀ ਕਿਰਪਾ ਵਰਤਦੀ, ਸਾਨੂੰ ਪਤਾ ਲੱਗਦਾ ਵੀ ਚੰਡੀ ਦਾ ਪਾਠ ਹੁੰਦਾ। ਅਸੀਂ ਫਿਰ ਚੰਡੀ ਦਾ ਪਾਠ ਖਾਲਸਾ ਜੀ ਮਹਾਰਾਜ ਦੀ ਕਿਰਪਾ ਹੋਈ ਤੇ ਆਹ ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ ਆ, ਆਹ ਖਾਲਸਾ ਜੀ ਸਾਲ ਵੀ ਨਹੀਂ ਅਜੇ ਹੋਇਆ ਹੋਣਾ। ਉਹਨਾਂ ਨੂੰ ਪਤਾ ਲੱਗਾ ਵੀ ਚੰਡੀ ਦਾ ਪਾਠ, ਉਦੋਂ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਤੇ ਇੱਦਾਂ ਸਿਮਰਨ ਕਰਨ ਲੱਗ ਪਏ, ਨਾਮ ਜਪਣ ਲੱਗ ਪਏ ਬਾਬਾ ਦੀਪ ਸਿੰਘ ਸਾਹਿਬ ਦਾ। ਉਹਦੇ ਨਾਲ ਨੁਕਸਾਨ ਘਟਣ ਲੱਗ ਪਏ, ਪਰ ਉਹ ਸ਼ਕਤੀ ਉੱਥੋਂ ਨਿਕਲੀ ਨਹੀਂ ਸੀ ਉੱਦਾਂ, ਪਰ ਨੁਕਸਾਨ ਘਟ ਗਏ ਸੀਗੇ। ਤੇ ਉਹਨਾਂ ਦੇ ਫਿਰ ਖਾਲਸਾ ਜੀ ਉਹ ਬਾਹਰ ਚਲੇ ਗਏ, ਬਾਅਦ ਵਿੱਚ ਥੋੜ੍ਹਾ ਜਿਹਾ ਚਿਰ ਉੱਥੇ ਰਹੇ, ਫੇਰ ਆਏ।
ਤੇ ਉੱਥੇ ਵੀ ਉਹਨਾਂ ਨਾਲ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹੀਆਂ, ਪਰ ਜਦੋਂ ਨਾਮ ਜਪਦੇ ਸੀ ਫਿਰ ਭਲਾ ਹੁੰਦਾ ਸੀ। ਫਿਰ ਉਹ ਖਾਲਸਾ ਜੀ ਦੱਸਦੇ ਆ, ਬਾਈ ਜੀ ਮੈਨੂੰ ਵਿੱਚ ਦੋ ਤਿੰਨ ਗੱਲਾਂ ਵਿਸਰ ਗਈਆਂ ਖਾਲਸਾ ਜੀ, ਜਿੱਦਾਂ ਹੁਣ ਬੋਲੀ ਦਾ ਫਿਰ ਚੇਤਾ ਭੁੱਲ ਜਾਂਦਾ ਕਿਹੜੀ ਗੱਲ ਹੋਰ ਵੀ ਵਿੱਚ ਕਹੀ ਸੀ, ਉਹਦੇ ਵਾਸਤੇ ਮੈਂ ਮਾਫੀ ਮੰਗਦਾ, ਕਿਉਂਕਿ ਮੈਂ ਇੱਕ ਵਾਰ ਸੁਣ ਕੇ ਹੱਡ ਬੀਤੀ ਤੇ ਫਿਰ ਖਾਲਸਾ ਜੀ ਫੋਨ ਰੱਖ ਕੇ ਬਣਾਉਣ ਲੱਗ ਪੈਂਦਾ ਸਿੱਧਾ। ਦੋ ਤਿੰਨ ਵਿੱਚ ਗੱਲਾਂ ਹੋਰ ਸੀ ਮੇਰੇ ਦਿਮਾਗ 'ਚ ਹੀ ਨਹੀਂ ਆ ਰਹੀਆਂ ਉਹਨਾਂ ਨੇ ਕੀ ਕਿਹਾ ਸੀ, ਤੇ ਇਸ ਕਰਕੇ ਜਿਹੜੇ ਮੇਰੇ ਦਿਮਾਗ 'ਚ ਆਰ ਚੱਲ ਰਹੀ ਆ ਉਸ ਹਿਸਾਬ ਨਾਲ ਮੈਂ ਬੋਲੀ ਜਾ ਰਿਹਾ ਜੋ ਉਹਨਾਂ ਨੇ ਮੈਨੂੰ ਦੱਸਿਆ। ਫਿਰ ਉਹ ਇੱਥੇ ਆਏ ਖਾਲਸਾ ਜੀ, ਤੇ ਫਿਰ ਉਹਨਾਂ ਨੂੰ ਆਪਣੇ ਘਰ ਵਿੱਚ ਜਿਹੜਾ ਉਹ ਪਰਛਾਵਾਂ ਜਿਹੜਾ ਨਜ਼ਰ ਆਇਆ ਸੀ। ਫਿਰ ਉਹਨਾਂ ਨੇ ਦਾਸ ਨਾਲ ਗੱਲ, ਕਿਸੇ ਨਾਲ ਗੱਲ ਕੀਤੀ ਸੀ, ਉਹਨਾਂ ਨੇ ਦਾਸ ਨਾਲ ਗੱਲ ਕੀਤੀ। ਫਿਰ ਖਾਲਸਾ ਜੀ ਉਹ ਪਰਿਵਾਰ ਨਾਲ ਜਦੋਂ ਆਪਾਂ ਗੱਲ ਕੀਤੀ, ਮਹਾਰਾਜ ਦੀ ਕਿਰਪਾ ਨਾਲ ਚੰਡੀ ਦਾ ਜਾਪ ਜਦੋਂ ਉਹਨਾਂ ਦਾ ਕਰਾਉਣਾ ਡੇਟ ਰੱਖ ਲਈ, ਕਹਿੰਦੇ ਅਸੀਂ ਡੇਟ ਰੱਖੀ, ਉਹਨਾਂ ਨੇ ਉਦੋਂ ਤੋਂ ਸਾਨੂੰ ਕੋਈ ਗੱਲਬਾਤ ਨਹੀਂ ਇੱਦਾਂ ਦੀ ਦੱਸੀ। ਤੇ ਜਦੋਂ ਖਾਲਸਾ ਜੀ ਡੇਟ ਰੱਖ ਲਈ ਨਾ ਪਾਠ ਦੀ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਹਿੰਦੇ ਵੀ ਉਹ ਜਿਹੜੀ ਸ਼ਕਤੀ ਸੀ ਉਹ ਭੱਜੀ ਫਿਰਦੀ ਘਰ 'ਚ। ਜਿੱਦਣ ਅਸੀਂ ਤਰੀਕ ਆਪਾਂ ਦਾਸ ਨੇ ਦੱਸਤੀ ਨਾ ਉਹਨਾਂ ਨੂੰ ਵੀ ਇੰਨੀ ਤਰੀਕ ਨੂੰ ਤੁਹਾਡਾ ਪਾਠ ਆ, ਕਹਿੰਦੇ ਉਹ ਭੱਜੀ ਫਿਰਦੀ ਸੀ ਜਿੱਦਾਂ ਉਹਦਾ ਪਿੱਛੇ ਕੋਈ ਲੱਗਾ ਹੁੰਦਾ, ਕਦੀ ਉਹ ਅੰਦਰ ਨੂੰ ਚੱਲ ਜਾਣਾ, ਕਦੀ ਬਾਹਰ ਨੂੰ, ਆ ਸ਼ਰੇਆਮ ਦਿਖਣ ਲੱਗ ਪਿਆ ਸੀ ਪਰਛਾਵਾਂ ਜਿਹਾ, ਕਦੇ ਉਹਨੇ ਅੰਦਰ ਚੱਲ ਜਾਣਾ, ਕਦੇ ਬਾਹਰ ਚੱਲ ਜਾਣਾ, ਕਦੇ ਉੱਧਰ ਚੱਲ ਜਾਣਾ, ਕਦੇ ਉੱਧਰ ਚੱਲ ਜਾਣਾ, ਕਹਿੰਦਾ ਨਹੀਂ ਸੀ ਕੁਝ, ਭੱਜਾ ਹੀ ਫਿਰਦਾ ਸੀ ਜਿੱਦਾਂ ਉਹਨੂੰ ਕੋਈ ਤਕਲੀਫ ਹੁੰਦੀ ਆ। ਕਹਿੰਦੇ ਮਹਾਰਾਜ ਦੀ ਕਿਰਪਾ ਵਰਤੀ, ਜਿਸ ਦਿਨ ਚੰਡੀ ਦਾ ਜਾਪ ਆਰੰਭ ਹੋਇਆ ਉਸ ਦਿਨ ਸਾਡੇ ਘਰ ਦੇ ਵਿੱਚ ਬਹੁਤ ਖੜਾਕਾ, ਜਿੱਦਾਂ ਕਦੇ ਭਾਂਡੇ ਡਿੱਗੀ ਜਾਂਦੇ ਸੀ ਰਸੋਈ ਚੋਂ, ਬਾਰੀਆਂ ਦੀਆਂ ਆਵਾਜ਼ਾਂ, ਜਿੱਦਾਂ ਕੋਈ ਚੀਜ਼ ਨਿਕਲਣ ਦੀ ਕੋਸ਼ਿਸ਼ ਕਰਦੀ ਆ। ਕਹਿੰਦੇ ਮੱਧ ਤੇ ਪਾਠ ਭੋਗ ਖਾਲਸਾ ਜੀ ਇੱਧਰੋਂ ਮਹਾਰਾਜ ਦੀ ਕਿਰਪਾ ਨਾਲ ਚਟੰਗਾ ਹੋਇਆ, ਬੱਕਰੇ ਦਾ ਚਟੰਗਾ ਕੀਤਾ ਉਹਦੇ ਵਾਸਤੇ, ਉਹਦੇ ਨਿਮਿਤ ਨੂੰ ਕੱਢਣ ਵਾਸਤੇ। ਤੇ ਜਦੋਂ ਇੱਧਰੋਂ ਚਟੰਗਾ ਹੋਇਆ ਖਾਲਸਾ ਜੀ, ਤੇ ਉੱਧਰੋਂ ਫਿਰ ਉਹ ਜਿਹੜਾ ਪਰਛਾਵਾਂ ਸੀ, ਕਹਿੰਦੇ ਵੀ ਉਹ ਭਾਈ ਸਾਹਿਬ ਦੱਸਦੇ, ਕਹਿੰਦੇ ਸਾਡੇ ਮੇਨ ਗੇਟ ਦੇ ਨਾ ਬੂਹੇ ਤੇ ਖਲੋ ਗਿਆ, ਕੰਧ ਤੇ ਦਿਖਦਾ ਸੀ ਉੱਥੇ, ਕਹਿੰਦੇ ਖਲੋ ਗਿਆ ਤੇ ਅਸੀਂ ਵੀ ਦੋਵੇਂ ਜਾਣੇ ਵੇਂਹਦੇ ਰਹੇ। ਕਹਿੰਦਾ ਉਹ ਖਲੋਤਾ ਰਿਹਾ, ਹਿੱਲਿਆ ਨਹੀਂ। ਕਹਿੰਦੇ ਕਿੰਨਾ ਚਿਰ ਖਲੋਣ ਤੋਂ ਬਾਅਦ ਨਾ ਉਹ ਜਿੱਦਾਂ ਕੋਈ ਚੀਜ਼ ਆਪਾਂ ਮੰਨ ਲਓ ਆਟੇ ਦੀ ਬੁੱਕ ਹੋਵੇ, ਆਪਾਂ ਕੰਧ ਤੇ ਮਾਰੀਏ ਤਾਂ ਉਹ ਖਿੱਲਰ ਨਹੀਂ ਜਾਂਦੀ ਸਾਰੇ ਬੰਨੇ, ਕਹਿੰਦੇ ਇੱਦਾਂ ਬੰਦੇ ਦਾ ਬੁੱਤ ਦਾ ਪਰਛਾਵਾਂ ਸੀ ਉਹ, ਜਿੱਦਾਂ ਮਹਾਰਾਜ ਦੀ ਕੋਈ ਕਲਾ ਵਰਤੀ, ਜਿੱਦਾਂ ਉਹਨੂੰ ਕਿਸੇ ਨੇ ਮਾਰਿਆ, ਕਹਿੰਦੇ ਉਹ ਇੱਦਾਂ ਫਟ ਗਿਆ ਜਿਹੜਾ ਪਰਛਾਵਾਂ ਸੀ, ਆਸੇ ਪਾਸੇ ਨੂੰ ਫਟ ਗਿਆ। ਤੇ ਫਿਰ ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਉਸ ਦਿਨ ਤੋਂ ਬਾਅਦ ਸਾਨੂੰ ਉਹ ਨਜ਼ਰ ਨਹੀਂ ਆਇਆ। ਤੇ ਬਾਬਾ ਦੀਪ ਸਿੰਘ ਸਾਹਿਬ ਦੀ ਐਸੀ ਮਿਹਰ ਹੋਈ, ਉਹ ਕਹਿੰਦੇ ਅਸੀਂ ਹੁਣ ਰਾਤ ਨੂੰ ਦਿਨੇ ਜਦੋਂ ਵੀ ਉੱਠਦੇ ਹਾਂ ਜਾਂ ਸਵੇਰੇ ਉੱਠਣਾ ਜਾਂ ਸਵੇਰੇ ਰਾਤ ਨੂੰ ਸੌਣਾ, ਅਸੀਂ ਸਾਰੇ ਜਾਣੇ, ਸਾਰਾ ਹੀ ਪਰਿਵਾਰ ਜਿਹੜੇ ਉਹ ਵੀ ਉੱਥੋਂ ਵੀ ਆ ਗਏ ਸੀਗੇ, ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ, ਇੱਦਾਂ ਕਹਿੰਦੇ ਅਸੀਂ ਜਪਦੇ ਜਪਦੇ ਹੀ ਸੌਂਦੇ ਹਾਂ। ਤੇ ਮਹਾਰਾਜ ਦੀ ਕਿਰਪਾ ਨਾਲ ਉਸ ਦਿਨ ਤੋਂ ਬਾਅਦ ਸਾਡੇ ਘਰੇ ਕੋਈ ਵਿਘਨ ਨਹੀਂ ਪਿਆ। ਏਡੀ ਕਲਾ ਸ਼ਹੀਦਾਂ ਨੇ ਖਾਲਸਾ ਜੀ ਵਰਚਾਈ।
ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦ ਸਿੰਘ ਕੋਈ ਮਾੜੀ ਮੋਟੀ ਗੱਲ ਨਹੀਂ ਆ ਖਾਲਸਾ ਜੀ। ਆ ਜਿਹੜੀਆਂ ਬਦਰੂਹਾਂ ਫਿਰੀਆਂ ਤੁਰਦੀਆਂ ਫਿਰਦੀਆਂ, ਕੋਈ ਇਹ ਨਹੀਂ ਵੀ ਹੈ ਨਹੀਂ, ਬਹੁਤ ਆ ਢੇਰਾਂ ਦੇ ਢੇਰ ਖਾਲਸਾ ਜੀ ਲੋਕਾਂ ਦੇ ਘਰ 'ਚ ਲੱਗੇ। ਕਈ ਕਹਿੰਦੇ ਭੂਤ ਹੁੰਦੇ ਨਹੀਂ ਜੀ, ਭੂਤ ਤੇ ਬੰਦੇ ਨੂੰ ਆਖਿਆ ਮਹਾਰਾਜ ਨੇ। ਖਾਲਸਾ ਜੀ ਸਭ ਕੁਝ ਹੈ ਇਸ ਧਰਤੀ ਤੇ, ਜਿਨ੍ਹਾਂ ਦਾ ਵਾਹ ਪੈਂਦਾ ਉਹਨਾਂ ਨੂੰ ਪਤਾ ਵੀ ਹੁੰਦਾ ਕਿ ਨਹੀਂ ਹੁੰਦਾ। ਕਈ ਲੋਕ ਜਦੋਂ ਨਾ ਪੋਡਕਾਸਟਾਂ ਦੇ ਵਿੱਚ ਬਹਿ ਕੇ ਕੋਈ ਚੰਗੇ ਚੰਗੇ ਗਿਆਨੀ ਜਾਂ ਕੋਈ ਚੁੰਝ ਗਿਆਨੀ ਕਿ ਉਹ ਕਹਿਣਗੇ ਜੀ ਪ੍ਰੇਤ ਨਹੀਂ ਕੁਝ ਨਹੀਂ ਹੁੰਦਾ ਜੀ, ਪ੍ਰੇਤ ਕਿਹਨੇ ਵੇਖਿਆ, ਉਹਨਾਂ ਦੀਆਂ ਗੱਲਾਂ ਸੁਣ ਕੇ ਤੇ ਬੜਾ ਹਾਸਾ ਆਉਂਦਾ ਸਾਨੂੰ ਵੀ ਕਿਤੇ ਇਹੋ ਜਿਹੇ ਬੰਦਿਆਂ ਨੂੰ ਕਿਤੇ ਵਿਖਾਈਏ ਕੱਢ ਕੇ ਤੇ ਉਹਨਾਂ ਨੂੰ ਲੱਗੇ ਪਤਾ ਨਾ ਵਿੱਚੇ ਖਾਲਸਾ ਜੀ ਪਿਸ਼ਾਬ ਨਿਕਲ ਜੇ ਤਾਂ ਆਖਿਓ। ਇੰਨੀਆਂ ਇੰਨੀਆਂ ਡਰਾਉਣੀਆਂ ਚੀਜ਼ਾਂ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਬੈਠੀਆਂ। ਉਹ ਤਾਂ ਵੜੀਆਂ ਕਿਉਂਕਿ ਲੋਕੀ ਇੱਕ ਦੇ ਪੁਜਾਰੀ ਨਹੀਂ, ਲੋਕੀ ਥਾਂ ਥਾਂ ਦੇ ਪੁਜਾਰੀ। ਜਦੋਂ ਥਾਂ ਥਾਂ ਦੇ ਪੁਜਾਰੀ ਹੋਵੋਗੇ ਫਿਰ ਇਹੋ ਜਿਹੀਆਂ ਚੀਜ਼ਾਂ ਆਮ ਹੀ ਤੁਰੀਆਂ ਫਿਰਦੀਆਂ। ਜਦੋਂ ਇੱਕ ਦੇ ਪੁਜਾਰੀ ਹੋ ਜਾਓਗੇ, ਗੁਰੂ ਨਾਨਕ ਸਾਹਿਬ ਜੀ ਨੂੰ ਝੁਕੋਗੇ, ਮਹਾਰਾਜ ਦੇ ਸਿੱਖਾਂ ਦਾ ਸਤਿਕਾਰ ਅਦਬ ਕਰੋਗੇ, ਫਿਰ ਖਾਲਸਾ ਜੀ ਗੁਰੂ ਰੱਖਿਆ ਕਰਦਾ। ਫਿਰ ਇਹੋ ਜਿਹੀਆਂ ਚੀਜ਼ਾਂ ਲਾਗੇ ਆਉਂਦੀਆਂ ਨਹੀਂ, ਭੈ ਖਾਂਦੀਆਂ ਨੇ ਉਹ ਗੁਰਸਿੱਖ ਤੋਂ ਜਿਹੜਾ ਬਾਣੀ ਪੜ੍ਹਦਾ। ਸੋ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਫਿਰ ਇਹੋ ਜਿਹੀਆਂ ਖੇਡਾਂ ਵਰਤਦੀਆਂ ਹੀ ਨਹੀਂ, ਉੱਥੇ ਸਦਾ ਸਦੀਵੀ ਸੁੱਖ ਰਹਿੰਦਾ। ਤੇ ਜਿਹੜੇ ਲੋਕ ਕਹਿੰਦੇ ਹੁੰਦੇ ਨਹੀਂ, ਉਹਨਾਂ ਨੂੰ ਨਜ਼ਰ ਤਾਂ ਨਹੀਂ ਆਉਂਦੇ। ਖਾਲਸਾ ਜੀ ਪਿੰਡਾਂ ਵਿੱਚ ਜਿਹੜੇ ਸਪੀਕਰ ਲੱਗੇ ਹੋਏ ਆ ਨਾ, ਜਿੱਥੋਂ ਜਿੱਥੋਂ ਤੱਕ ਸਵੇਰ ਦੀ ਤੇ ਸ਼ਾਮ ਦੀ ਬਾਣੀ ਦੀ ਆਵਾਜ਼ ਜਾਂਦੀ ਆ, ਉੱਥੇ ਉੱਥੇ ਤੱਕ ਕੋਈ ਮਾੜੀ ਸ਼ਕਤੀ ਖਾਲਸਾ ਜੀ ਜਿਹੜੀ ਉਹ ਪ੍ਰਭਾਵ ਨਹੀਂ ਕਰਦੀ। ਹਾਂ, ਕਿਸੇ ਦੇ ਘਰ 'ਚ ਲੁਕੀ ਛਿਪੀ ਰਹਿ ਸਕਦੀ ਆ, ਪਰ ਅਸਰ ਨਹੀਂ ਬੰਦਿਆਂ ਤੇ ਕਰਦੀ, ਨਜ਼ਰ ਨਹੀਂ ਉਹਨਾਂ ਨੂੰ ਆਉਂਦੀ। ਪਰ ਜਿੱਥੇ ਬਾਣੀ ਦਾ ਜਾਪ ਜ਼ਿਆਦਾ ਨਹੀਂ, ਅਭਿਆਸ ਨਹੀਂ, ਉੱਥੇ ਖਾਲਸਾ ਜੀ ਇਹ ਚੀਜ਼ਾਂ ਛੇਤੀ ਪ੍ਰਗਟ ਹੋ ਜਾਂਦੀਆਂ। ਜਿੱਦਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਉਹ ਦੱਬਦੇ ਆ ਤੇ ਉਹ ਖਾਲਸਾ ਜੀ ਉਹ ਅਵਗਤ ਰੂਹਾਂ ਬਣ ਜਾਂਦੀਆਂ, ਉਹਨਾਂ ਦਾ ਉਹ ਗਾਹ ਨਹੀਂ ਜਾਂਦੀਆਂ, ਉਹਨਾਂ ਦਾ ਪਾਰ ਉਤਾਰਾ ਨਹੀਂ ਹੁੰਦਾ। ਉਹ ਫਿਰ ਇੱਥੇ ਜਿਹੜਾ ਮੈਂ ਅੱਗੇ ਪੰਕਤੀ ਸੁਣਾਉਂਦਾ ਹੁੰਦਾ ਭਗਤ ਬਾਬਾ ਤਰਲੋਚਨ ਸਾਹਿਬ ਜੀ ਦੀ ਕਿ ਅੰਤਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੂਨ ਵਲ ਵਲ ਉਤਰੈ। ਜਿਹੜਾ ਪ੍ਰਾਪਰਟੀ ਨੂੰ ਯਾਦ ਕਰਦਾ ਮਰ ਜਾਂਦਾ ਆਪਣੇ ਘਰ ਬਾਹਰ ਨੂੰ, ਖਾਲਸਾ ਜੀ ਉਹ ਪ੍ਰੇਤ ਬਣ ਕੇ ਉੱਥੇ ਹੀ ਰਹਿੰਦਾ। ਸੋ ਇਸ ਕਰਕੇ ਇਹਨਾਂ ਲੋਕਾਂ ਨੇ ਸਾਨੂੰ ਫੜਿਆ ਹੋਇਆ। ਸਾਡੇ ਦਾਦੇ ਪੜਦਾਦੇ ਕਈ ਕਹਿੰਦੇ ਆ ਅਸੀਂ ਜਠੇਰਿਆਂ ਦੀ ਪੂਜਾ ਕਰਦੇ ਆ। ਖਾਲਸਾ ਜੀ ਜਠੇਰੇ ਰੱਬ ਨਹੀਂ, ਜਠੇਰੇ ਫਿਰ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਨੂੰ ਤੰਗ ਕਰਦੇ ਆ। ਦੁਆਬੇ ਦੇ ਲੋਕ ਸਭ ਤੋਂ ਜ਼ਿਆਦਾ ਤੰਗ ਆ। ਉਹ ਇਸੇ ਕਰਕੇ ਤੰਗ ਆ ਕਿਉਂਕਿ ਦੁਆਬੇ ਦੇ ਲੋਕ ਪਹਿਲਾਂ ਤਾਂ ਪੀਰਾਂ ਨੂੰ ਮੰਨਦੇ ਆ, ਫਿਰ ਖਾਲਸਾ ਜੀ ਉਹ ਜਠੇਰਿਆਂ ਨੂੰ ਮੰਨਦੇ ਆ। ਇਸੇ ਕਰਕੇ ਉਹਨਾਂ ਕੋਲ ਪੈਸਾ ਹੁੰਦਿਆਂ ਹੋਇਆਂ ਵੀ ਸੁੱਖ ਨਹੀਂ ਆ, ਮਨ ਉਹਨਾਂ ਦੇ ਸੁਖੀ ਨਹੀਂ, ਦੁਖੀ ਰਹਿੰਦੇ ਆ। ਧੀ ਪੁੱਤਰ ਜਿਹੜੇ ਉਹਨਾਂ ਦੇ ਕਹਿਣਿਆਂ 'ਚ ਨਹੀਂ ਆ। ਇਹ ਚੀਜ਼ ਉੱਧਰ ਵੇਖਣ ਨੂੰ ਮਿਲਦੀ ਆ। ਸੋ ਮਹਾਰਾਜ ਕਿਰਪਾ ਕਰਨ, ਬਾਣੀ ਪੜ੍ਹੋ, ਨਾਮ ਜਪੋ, ਇੱਕ ਦੇ ਪੁਜਾਰੀ ਬਣੋ, ਸਤਿਗੁਰੂ ਆਪੇ ਕਿਰਪਾ ਕਰਨਗੇ, ਮਿਹਰਾਂ ਕਰਨਗੇ, ਕਲਾ ਵਰਤਾਉਣਗੇ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।